ਦੋਸਤੋ, ਕੀ ਕਦੇ ਤੁਸੀਂ ਸੋਚਿਆ ਹੈ ਕਿ ਇੰਟਰਨੈਟ ਕੰਮ ਕਿਵੇਂ ਕਰਦਾ ਹੈ? ਕਿਸੇ ਨੂੰ ਜ਼ਿਆਦਾ ਸਪੀਡ ਮਿਲਦੀ ਹੈ ਤੇ ਕਿਸੇ ਨੂੰ ਘੱਟ ਮਿਲਦੀ ਹੈ। ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਪਲਾਨ ਕਿਉਂ ਦਿੰਦੀਆਂ ਹਨ? ਤੇ ਸਭ ਤੋਂ ਵੱਡੀ ਗੱਲ ਕਿ ਯਾਰ ਇਸ ਦਾ ਮਾਲਕ ਕੌਣ ਹੈ ਤੇ ਇੰਟਰਨੈਟ ਸਾਡੇ ਤੱਕ ਪਹੁੰਚਦਾ ਕਿਵੇਂ ਹੈ? ਦੋਸਤੋ, ਸਾਡੇ ਪੰਜਾਬ ਤੇ ਭਾਰਤ ਸਮੇਤ ਪੂਰੀ ਦੁਨੀਆ ਦੇ ਦੇਸ਼ ਇੰਟਰਨੈਟ ਨਾਲ ਕਨੈਕਟ ਹਨ, ਪਰ ਸ਼ਾਇਦ ਹੀ ਕਦੇ ਕਿਸੇ ਨੇ ਇਹ ਸੋਚਿਆ ਹੋਵੇਗਾ ਕਿ ਇੰਟਰਨੈਟ ਕੰਮ ਕਿਵੇਂ ਕਰਦਾ ਹੈ। ਤੁਹਾਨੂੰ ਲੱਗਦਾ ਹੋਵੇਗਾ ਕਿ ਜਾਂ ਤਾਂ ਸੈਟੇਲਾਈਟ ਨਾਲ ਚੱਲਦਾ ਹੈ ਜਾਂ ਕੋਈ ਨੈਟਵਰਕ ਪੂਰੀ ਦੁਨੀਆ 'ਚ ਵਿਛਾਇਆ ਹੋਵੇਗਾ ਜਿਸ ਨਾਲ ਇਹ ਕੰਮ ਕਰਦਾ ਹੈ, ਪਰ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਹੋਵੇਗਾ ਕਿ ਇਹ ਚੱਲਦਾ ਹੈ ਆਪਟੀਕਲ ਫਾਈਬਰ ਨਾਲ। ਜੀ ਹਾਂ, ਉਹੀ ਆਪਟੀਕਲ ਫਾਈਬਰ ਜਿਸ ਦੀ ਖੋਜ ਵੀ ਇੱਕ ਪੰਜਾਬੀ ਨੇ ਕੀਤੀ ਸੀ। ਹੁਣ ਤੁਸੀਂ ਕਹੋਗੇ ਕਿ ਅਸੀਂ ਤਾਂ ਮੋਬਾਈਲ ਤੇ ਚਲਾਉਂਦੇ ਹਾਂ ਤੇ ਸਾਡੇ ਮੋਬਾਈਲ ਤੇ ਕਿਹੜੀ ਤਾਰ ਲੱਗੀ ਹੈ, ਪਰ ਜਿਹੜੇ ਟਾਵਰ ਤੋਂ ਤੁਹਾਡੇ ਫੋਨ ਤੱਕ ਸਿਗਨਲ ਆਉਂਦਾ ਹੈ, ਉਸ ਟਾਵਰ ਤੋਂ ਲੈ ਕੇ ਪੂਰੀ ਦੁਨੀਆ ਤੱਕ ਆਪਟੀਕਲ ਫਾਈਬਰ ਵਿਛੀ ਹੋਈ ਹੈ, ਜਿੱਥੋਂ ਤੱਕ ਵੀ ਤੁਸੀਂ ਪਹੁੰਚਣਾ ਹੈ। ਆਓ ਇਸ ਨੂੰ ਸੌਖੇ ਤਰੀਕੇ ਨਾਲ ਜਾਣੀਏ। ਦੋਸਤੋ, ਇੰਟਰਨੈਟ ਨੂੰ ਤੁਹਾਡੇ ਤੱਕ ਪਹੁੰਚਦੇ ਪਹੁੰਚਦੇ ਤਿੰਨ ਅਲੱਗ-ਅਲੱਗ ਕੰਪਨੀਆਂ ਤੋਂ ਲੰਘਣਾ ਪੈਂਦਾ ਹੈ। ਪਹਿਲੀ ਸਟੇਜ ਹੈ ਟੀ ਆਰ ਵਨ ਕੰਪਨੀ। ਇਹ ਉਹ ਕੰਪਨੀ ਹੈ ਜਿਸ ਨੇ ਪੂਰੀ ਦੁਨੀਆ ਦੇ ਸਮੁੰਦਰਾਂ ਵਿੱਚ ਆਪਣੀ ਕੇਬਲ ਵਿਛਾਈ ਹੋਈ ਹੈ। ਦੇਖੋ ਦੇਖੋ ਦੋਸਤੋ, ਇੰਟਰਨੈਟ ਪੂਰੀ ਤਰ੍ਹਾਂ ਨਾਲ ਫ੍ਰੀ ਹੁੰਦਾ ਹੈ। ਮੰਨ ਲਓ ਜੇਕਰ ਤੁਸੀਂ ਆਪਣੇ ਘਰ ਵਿੱਚ ਹੋ ਤੇ ਤੁਹਾਡਾ ਦਫ਼ਤਰ ਘਰ ਤੋਂ ਦੋ ਕਿਲੋਮੀਟਰ ਦੂਰ ਹੈ, ਤਾਂ ਜੇਕਰ ਤੁਸੀਂ ਆਪਣੇ ਘਰ ਤੋਂ ਲੈ ਕੇ ਦਫ਼ਤਰ ਤੱਕ ਇੱਕ ਲਾਈਨ ਵਿਛਾ ਦਿਓ, ਤਾਂ ਉਸ ਲਾਈਨ ਨਾਲ ਤੁਹਾਡੇ ਦੋਵੇਂ ਕੰਪਿਊਟਰ ਜੋੜ ਦਿਓ, ਤਾਂ ਮੰਨ ਲਓ ਇਹ ਇੰਟਰਨੈਟ ਹੈ। ਤੁਹਾਡਾ ਪੈਸਾ ਲੱਗਿਆ ਉਸ ਲਾਈਨ ਤੇ ਰੱਖ ਰਖਾਵ ਤੇ ਤੇ ਨਿਗਰਾਨੀ ਤੇ। ਬਸ ਇਸੇ ਤਰ੍ਹਾਂ ਜਿਹੜੀ ਟੀ ਆਰ ਵਨ ਕੰਪਨੀ ਹੈ, ਉਸਨੇ ਪੂਰੀ ਦੁਨੀਆ ਦੇ ਸਮੁੰਦਰਾਂ 'ਚ ਆਪਣੀ ਆਪਟੀਕਲ ਫਾਈਬਰ ਤਾਰ ਵਿਛਾ ਦਿੱਤੀ ਹੈ, ਜਿਸ ਨਾਲ ਸਾਰੇ ਦੇਸ਼ ਇੱਕ ਦੂਸਰੇ ਨਾਲ ਸੰਪਰਕ 'ਚ ਹੋ ਗਏ ਹਨ, ਯਾਨੀ ਕੰਟਰੀ ਟੂ ਕੰਟਰੀ। ਅੱਗੇ ਆ ਕੇ ਕੰਟਰੀ ਟੂ ਸਟੇਟ 'ਚ ਵੰਡ ਦੇਵਾਂਗੇ ਤੇ ਸਟੇਟ ਤੋਂ ਤੁਹਾਡੇ ਸ਼ਹਿਰਾਂ ਤੇ ਪਿੰਡਾਂ ਤੱਕ ਜਿੱਥੇ ਤੁਸੀਂ ਰਹਿੰਦੇ ਹੋ। ਦੋਸਤੋ, ਜੇਕਰ ਅਜੇ ਵੀ ਤੁਹਾਨੂੰ ਸਮਝ ਵਿੱਚ ਕੁਝ ਨਹੀਂ ਆਇਆ ਤਾਂ ਤੁਹਾਨੂੰ ਕੁਝ ਤਸਵੀਰਾਂ ਰਾਹੀਂ ਸਮਝਾਉਂਦੇ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪ੍ਰੈਕਟੀਕਲ ਤੌਰ ਤੇ ਸਮਝ ਆ ਜਾਵੇ ਕਿ ਇਹ ਸਾਰੀਆਂ ਚੀਜ਼ਾਂ ਕੰਮ ਕਿਵੇਂ ਕਰਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਡਾ ਚੈਨਲ Educated Kisan ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਸਭ ਨੂੰ ਪਤਾ ਲੱਗ ਸਕੇ ਕਿ ਜਿਹੜੇ ਪੈਸੇ ਇੰਟਰਨੈਟ ਵਾਸਤੇ ਦਿੰਦੇ ਹਨ ਉਹ ਆਖਰ ਜਾਂਦੇ ਕਿਹਦੇ ਕੋਲ ਹਨ। ਤਾਂ ਦੋਸਤੋ, ਇਸ ਤਰ੍ਹਾਂ ਦੀ ਕੇਬਲ ਤਾਰ ਪੂਰੀ ਦੁਨੀਆ ਦੇ ਸਮੁੰਦਰਾਂ 'ਚ ਵਿਛੀ ਹੋਈ ਹੈ। ਸਾਰੇ ਦੇਸ਼ਾਂ ਨੂੰ ਇੱਕ ਦੂਸਰੇ ਨਾਲ ਜੋੜਨ ਵਾਸਤੇ ਪਹਿਲਾਂ ਇਹ ਕੇਬਲ ਵਿਛਾਈ ਜਾਂਦੀ ਹੈ ਤੇ ਇਸ ਤਾਰ ਨੂੰ ਕਹਿੰਦੇ ਹਨ ਆਪਟੀਕਲ ਫਾਈਬਰ ਜਾਂ ਸਬਮਰੀਨ ਕੇਬਲ। ਇਹ ਕੇਬਲ ਦੇਖਣ ਵਿੱਚ ਇਸ ਤਰ੍ਹਾਂ ਦੀ ਦਿਸਦੀ ਹੈ, ਜਿਸ ਵਿੱਚ ਵਾਲਾਂ ਵਰਗੀਆਂ ਬਹੁਤ ਸਾਰੀਆਂ ਬਰੀਕ ਤਾਰਾਂ ਹੁੰਦੀਆਂ ਹਨ। ਇੱਕ ਬਰੀਕ ਤਾਰ ਵਿੱਚ ਸੌ ਜੀ ਬੀ ਪਰ ਸੈਕਿੰਡ ਦੀ ਸਪੀਡ ਹਰ ਸਮੇਂ ਰਹਿੰਦੀ ਹੈ, ਯਾਨੀ ਕਿ ਸੌ ਜੀ ਬੀ ਪਰ ਸੈਕਿੰਡ ਦੀ ਬੈਂਡਵਿਡਥ। ਜਿਹੜੀ ਕੰਪਨੀ ਇਹ ਕੇਬਲ ਵਿਛਾਉਂਦੀ ਹੈ, ਇਸ ਨੂੰ ਕਹਿੰਦੇ ਹਨ ਟੀ ਆਰ ਵਨ ਕੰਪਨੀ। ਜੇਕਰ ਆਪਾਂ ਭਾਰਤ ਦੀ ਗੱਲ ਕਰੀਏ ਜਾਂ ਭਾਰਤ 'ਚ ਦੇਖੀਏ ਤਾਂ ਟਾਟਾ ਕਮਿਊਨੀਕੇਸ਼ਨ ਮੁੱਖ ਭਾਰਤੀ ਕੰਪਨੀ ਹੈ। ਹੁਣ ਇੱਕ ਵੈਬਸਾਈਟ ਹੈ ਸਬਮਰੀਨ ਕੇਬਲ ਡੋਟ ਕਾਮ, ਇਸ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਵੀ ਦੇ ਦਿੱਤਾ ਹੈ। ਪੂਰੀ ਦੁਨੀਆ ਦੇ ਸਮੁੰਦਰਾਂ 'ਚ ਜਿੰਨੀਆਂ ਵੀ ਕੇਬਲ ਵਿਛੀਆਂ ਹੋਈਆਂ ਨੇ, ਤੁਹਾਨੂੰ ਸਾਰੀਆਂ ਇਸ ਵੈਬਸਾਈਟ ਤੇ ਨਕਸ਼ੇ ਦੇ ਰੂਪ 'ਚ ਦਿਸ ਜਾਣਗੀਆਂ।
ਸਾਰੀ ਦੁਨੀਆ ਦਾ ਇੰਟਰਨੈਟ ਇਹਨਾਂ ਕੇਬਲਸ ਤੇ ਚੱਲ ਰਿਹਾ ਹੈ। ਤਾਂ ਇਹ ਤਾਂ ਹੋ ਗਈ ਟੀਅਰ ਵਨ ਕੰਪਨੀ, ਜਿਨ੍ਹਾਂ ਨੇ ਆਪਣੇ ਪੈਸੇ ਨਾਲ, ਆਪਣੀ ਮਿਹਨਤ ਨਾਲ ਇਹ ਕੇਬਲ ਵਿਛਾ ਦਿੱਤੀ ਹੈ। ਜੇਕਰ ਹੁਣ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਦੇਖੋ, ਇੱਥੇ ਸਾਡਾ ਭਾਰਤ ਆਉਂਦਾ ਹੈ। ਤਾਂ ਦੇਖੋ ਭਾਰਤ 'ਚ ਕਿੱਥੇ ਕਿੱਥੇ ਵਿਛੀ ਹੋਈ ਹੈ। ਪਹਿਲਾਂ ਤਾਂ ਦੇਖੋ ਮੁੰਬਈ 'ਚ ਇਸ ਦਾ ਲੈਂਡਿੰਗ ਪੁਆਇੰਟ ਹੈ। ਹੁਣ ਪੂਰੇ ਭਾਰਤ 'ਚ ਦੇਖੀਏ ਤਾਂ ਮੁੱਖ ਆਪਰੇਟਰ ਜਿਵੇਂ ਜੀਓ, ਆਈਡੀਆ, ਏਅਰਟੈਲ, ਇਹਨਾਂ ਨੇ ਆਪਣੇ ਆਪਣੇ ਟਾਵਰ ਲਗਾਏ ਹੋਏ ਹਨ ਤੇ ਪੂਰਾ ਸਿਸਟਮ ਸੈੱਟ ਕੀਤਾ ਹੋਇਆ ਹੈ। ਹੁਣ ਜੇਕਰ ਤੁਸੀਂ ਭਾਰਤ ਤੋਂ ਕੋਈ ਵੀ ਵੈਬਸਾਈਟ ਖੋਲੋਗੇ ਜਿਹਦਾ ਸਰਵਰ ਭਾਰਤ ਤੋਂ ਬਾਹਰ ਹੈ, ਤਾਂ ਇਹ ਲੈਂਡਿੰਗ ਪੁਆਇੰਟ ਵਿੱਚੋਂ ਦੀ ਨਿਕਲੇਗਾ, ਇਹਦਾ ਸਾਰਾ ਡਾਟਾ ਟ੍ਰੈਫਿਕ ਇਸ ਕੇਬਲ ਵਿੱਚੋਂ ਦੀ ਨਿਕਲੇਗਾ ਤੇ ਇਹ ਜਾਵੇਗਾ ਉਸ ਸਰਵਰ ਤੱਕ ਜੋ ਇਸ ਦੀ ਲੋਕੇਸ਼ਨ ਹੈ। ਜੇ ਦੇਖੀਏ ਤਾਂ ਸਭ ਤੋਂ ਜ਼ਿਆਦਾ ਟ੍ਰੈਫਿਕ ਮੁੰਬਈ ਵਿੱਚੋਂ ਦੀ ਹੋ ਕੇ ਗੁਜ਼ਰਦਾ ਹੈ। ਮੁੰਬਈ ਨਾਲ ਬਹੁਤ ਸਾਰੀਆਂ ਕੇਬਲਸ ਕਨੈਕਟ ਹਨ। ਇਸ ਤੋਂ ਇਲਾਵਾ ਰਾਈਟ ਸਾਈਡ ਵਾਲੇ ਦੇਸ਼ਾਂ ਵਾਸਤੇ ਚੇਨਈ ਲੈਂਡਿੰਗ ਪੁਆਇੰਟ ਹੈ, ਇਸ ਤੋਂ ਇਲਾਵਾ ਕੋਚੀ ਅਤੇ ਹੋਰ ਵੀ ਬਹੁਤ ਸਾਰੇ ਲੈਂਡਿੰਗ ਪੁਆਇੰਟ ਹਨ ਜਿੱਥੋਂ ਦੀ ਸਾਰਾ ਡਾਟਾ ਨਿਕਲਦਾ ਹੈ। ਸਿਰਫ ਸੈਟੇਲਾਈਟ ਨਾਲ ਹੀ ਸਾਰੀਆਂ ਚੀਜ਼ਾਂ ਨਹੀਂ ਚੱਲਦੀਆਂ ਦੋਸਤੋ। ਰਿਲਾਇੰਸ ਜੀਓ, ਆਈਡੀਆ, ਏਅਰਟੈਲ ਤੁਹਾਡੇ ਤੋਂ ਡਾਟਾ ਲੈ ਕੇ ਵਾਇਆ ਮੁੰਬਈ ਰਾਹੀਂ ਭੇਜ ਦਿੰਦਾ ਹੈ ਜਾਂ ਚੇਨਈ ਰਾਹੀਂ ਭੇਜ ਦਿੰਦਾ ਹੈ, ਯਾਨੀ ਜਿਹੜੇ ਰੂਟ ਰਾਹੀਂ ਤੁਹਾਡਾ ਸਰਵਰ ਨੇੜੇ ਪੈਂਦਾ ਹੈ। ਜੇ ਰਿਲਾਇੰਸ ਜੀਓ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਣੀ ਖੁਦ ਦੀ ਸਬਮਰੀਨ ਕੇਬਲ ਵਿਛਾਈ ਹੋਈ ਹੈ, ਜਿਹੜੀ ਏਸ਼ੀਆ, ਅਫਰੀਕਾ ਤੇ ਯੂਰਪ ਦੇ ਵਿੱਚ ਹੈ। ਇਸ ਵੇਲੇ ਇਹਨਾਂ ਕੋਲ ਚਾਲੀ ਟੈਰਾਬਾਈਟ ਪਰ ਸੈਕਿੰਡ ਦੀ ਕਪੈਸਿਟੀ ਹੈ। ਇੰਨੀ ਕਪੈਸਿਟੀ ਮਿਲੀ ਹੋਣ ਕਰਕੇ ਹੀ ਇਹ ਆਪਾਂ ਨੂੰ ਬਹੁਤ ਸਸਤਾ ਇੰਟਰਨੈਟ ਦੇ ਦਿੰਦੇ ਹਨ, ਕਿਉਂਕਿ ਇੱਕ ਵਾਰ ਤਾਂ ਇਹਨਾਂ ਦੇ ਪੈਸੇ ਖਰਚ ਹੋ ਹੀ ਚੁੱਕੇ ਹਨ। ਜੇਕਰ ਸਾਡਾ ਸਰਵਰ ਏਸ਼ੀਆ, ਅਫਰੀਕਾ ਤੇ ਯੂਰਪ ਦੇ ਵਿੱਚ ਹੈ ਤਾਂ ਰਿਲਾਇੰਸ ਆਟੋਮੈਟਿਕ ਆਪਣੇ ਵਿੱਚੋਂ ਦੀ ਡਾਟਾ ਟ੍ਰੈਫਿਕ ਲੰਘਾਉਂਦਾ ਹੈ ਤੇ ਇਹਨਾਂ ਦਾ ਖਰਚਾ ਵੀ ਨਹੀਂ ਹੁੰਦਾ। ਹੁਣ ਦੇਖੋ, ਜਿਹੜੀ ਟੀਅਰ ਵਨ ਕੰਪਨੀ ਹੈ, ਇਹਨਾਂ ਨੇ ਤਾਂ ਇੱਕ ਵਾਰ ਕੇਬਲ ਵਿਛਾ ਹੀ ਦਿੱਤੀਆਂ, ਤਾਂ ਹੁਣ ਇਹਨਾਂ ਨੂੰ ਕੋਈ ਖਰਚ ਨਹੀਂ ਹੁੰਦਾ। ਇਹਨਾਂ ਨੇ ਪੂਰੀ ਦੁਨੀਆ ਨੂੰ ਆਪਸ ਵਿੱਚ ਜੋੜ ਦਿੱਤਾ ਹੈ, ਯਾਨੀ ਇੰਨੀਆਂ ਕੇਬਲ ਵਿਛਣ ਨਾਲ ਇੰਟਰਨੈਟ ਦੀ ਸ਼ੁਰੂਆਤ ਹੋ ਗਈ। ਹੁਣ ਚੱਕਰ ਇਹ ਹੈ ਕਿ ਇਹ ਕੇਬਲ ਟੁੱਟਦੀ ਭੱਜਦੀ ਵੀ ਹੈ, ਕਿਉਂਕਿ ਸਮੁੰਦਰ ਦੇ ਅੰਦਰ ਹੈ। ਵੀਹ ਪੱਚੀ ਸਾਲ ਤੋਂ ਬਾਅਦ ਇਹ ਵੈਸੇ ਵੀ ਖਰਾਬ ਹੋ ਜਾਂਦੀ ਹੈ। ਹੁਣ ਮੰਨ ਲਓ ਕੇਬਲ ਟੁੱਟ ਭੱਜ ਗਈ, ਕਿਸੇ ਸ਼ਾਰਕ ਨੇ ਕੱਟ ਦਿੱਤੀ ਜਾਂ ਖਰਾਬ ਹੋ ਗਈ, ਤਾਂ ਇਹਦਾ ਬੈਕਅਪ ਵੀ ਚਾਹੀਦਾ ਹੈ। ਸੋ ਬੈਕਅਪ ਵਾਸਤੇ ਕੰਪਨੀਆਂ ਪਹਿਲਾਂ ਹੀ ਵਾਧੂ ਤਾਰਾਂ ਵਿਛਾ ਕੇ ਰੱਖਦੀਆਂ ਹਨ ਤੇ ਇਹਦਾ ਰੱਖ ਰਖਾਵ ਵੀ ਕਰਦੀਆਂ ਹਨ। ਇਹਨਾਂ ਦਾ ਹੋਰ ਕੋਈ ਵਾਧੂ ਪੈਸਾ ਨਹੀਂ ਲੱਗਦਾ, ਮਤਲਬ ਇੰਟਰਨੈਟ ਇਹਨਾਂ ਵਿੱਚ ਦੀ ਫ੍ਰੀ ਚੱਲਦਾ ਰਹਿੰਦਾ ਹੈ, ਬਸ ਇੱਕ ਵਾਰ ਕਨੈਕਟ ਕਰਨ ਦਾ ਪੈਸਾ ਲੱਗਦਾ ਹੈ। ਹੁਣ ਜਿਹੜੀ ਟੀਅਰ ਟੂ ਕੰਪਨੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਤੁਸੀਂ ਇੰਡੀਆ ਤੱਕ ਤਾਂ ਸਾਰੀਆਂ ਚੀਜ਼ਾਂ ਨੂੰ ਲੈ ਆਏ, ਹੁਣ ਸਾਨੂੰ ਇੰਡੀਆ ਤੋਂ ਡਾਇਰੈਕਟ ਕਨੈਕਸ਼ਨ ਦੇ ਦਿਓ ਤਾਂ ਕਿ ਅਸੀਂ ਇੰਡੀਆ 'ਚ ਪੂਰਾ ਸਿਸਟਮ ਸੈੱਟ ਕਰ ਸਕੀਏ, ਤਾਂ ਕਿ ਅਸੀਂ ਲੋਕਾਂ ਤੋਂ ਪੈਸਾ ਲੈ ਸਕੀਏ ਤੇ ਇਸ ਵਿੱਚੋਂ ਤੁਹਾਨੂੰ ਤੁਹਾਡਾ ਹਿੱਸਾ ਦੇ ਸਕੀਏ। ਸੋ ਟੀਅਰ ਵਨ ਕੰਪਨੀ ਨੂੰ ਪਰ ਜੀਬੀ ਦੇ ਹਿਸਾਬ ਨਾਲ ਪੈਸਾ ਦਿੱਤਾ ਜਾਂਦਾ ਹੈ ਤੇ ਜ਼ਰੂਰੀ ਹੈ ਵੀ tier two company tier one company ਨੂੰ ਪਰ ਜੀਬੀ ਦਾ ਜੋ ਪੈਸਾ ਦਿੰਦੀ ਹੈ, ਉਸ ਤੋਂ ਵਧਾ ਕੇ ਸਰਵਿਸ ਪ੍ਰੋਵਾਈਡਰ ਤੋਂ ਲੈਂਦੀ ਹੈ, ਯਾਨੀ ਸਾਡੇ ਤੱਕ ਪਹੁੰਚਦੇ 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 ਜਿਹੜੀ ਟੀਅਰ ਥ੍ਰੀ ਕੰਪਨੀ ਬਣ ਜਾਂਦੀ ਹੈ।
ਜਿਹੜੀ ਬਿਲਕੁਲ ਲੋਕਲ 'ਚ ਚੱਲਦੀ ਹੈ, ਜਿਵੇਂ ਟਿਕੋਨਾ ਹੋ ਗਈ, ਹੈਥਵੇ ਹੋ ਗਈ, ਇਹ ਕੰਪਨੀ ਟੀਅਰ ਟੂ ਤੋਂ ਖਰੀਦਦੀ ਹੈ ਤੇ ਟੀਅਰ ਟੂ ਵਾਲੇ ਟੀਅਰ ਵਨ ਤੋਂ ਖਰੀਦਦੇ ਹਨ। ਯਾਨੀ ਘੁੰਮ ਘੁਮਾ ਕੇ ਗੱਲ ਇੱਥੇ ਆ ਮੁੱਕਦੀ ਹੈ ਕਿ ਸਾਰੀਆਂ ਚੀਜ਼ਾਂ ਫ੍ਰੀ ਹਨ, ਬਸ ਸਿਸਟਮ ਸੈੱਟ ਕਰਨ ਦੇ ਖਰਚਾ ਆਉਂਦਾ ਹੈ। ਹੁਣ ਦੇਖੋ, ਰਿਲਾਇੰਸ ਜੀਓ ਸਭ ਤੋਂ ਪਹਿਲਾਂ ਫੋਰ ਜੀ ਕਿਵੇਂ ਲੈ ਕੇ ਆਇਆ? ਜੀਓ ਵਾਲੇ ਪੰਜ ਸਾਲ ਤੋਂ ਇੰਡੀਆ ਦੇ ਅੰਦਰ ਤਾਰਾਂ ਵਿਛਾਉਣ ਤੇ ਲੱਗੇ ਹੋਏ ਸੀ, ਕਿਉਂਕਿ ਇੰਡੀਆ ਤੋਂ ਬਾਹਰ ਤਾਂ ਪਹਿਲਾਂ ਹੀ ਵਿਛੀ ਹੋਈ ਸੀ। ਇੰਡੀਆ ਦੇ ਅੰਦਰ ਉਹਨਾਂ ਨੇ ਆਪਟੀਕਲ ਫਾਈਬਰ ਵਿਛਾਈ, ਜਿਸ ਕਰਕੇ ਉਹਨਾਂ ਨੂੰ ਫੋਰ ਜੀ ਸਪੀਡ ਮਿਲ ਸਕੀ। ਮੰਨ ਲਓ ਤੁਹਾਡੇ ਏਰੀਏ 'ਚ ਜਿਹੜਾ ਟਾਵਰ ਲੱਗਿਆ ਹੋਇਆ ਹੈ ਉਹਦੇ ਤੇ ਸੌ ਐਮ ਬੀ ਪਰ ਸੈਕਿੰਡ ਦੀ ਬੈਂਡਵਿਡਥ ਆ, ਤਾਂ ਤੁਹਾਡੇ ਏਰੀਏ ਵਿੱਚ ਜਿੰਨੇ ਵੀ ਕਨੈਕਸ਼ਨ ਹਨ ਸਪੀਡ ਉਸ ਹਿਸਾਬ ਨਾਲ ਵੰਡੀ ਜਾਂਦੀ ਹੈ। ਮੰਨ ਲਓ ਜੇਕਰ ਪੰਜ ਕਨੈਕਸ਼ਨ ਹਨ ਤਾਂ ਸਪੀਡ ਰਹਿ ਗਈ ਦੋ ਸੌ ਐਮ ਬੀ ਪਰ ਸੈਕਿੰਡ। ਇਸ ਕਰਕੇ ਹੀ ਜੇਕਰ ਤੁਹਾਡੇ ਏਰੀਏ ਵਿੱਚ ਬਹੁਤ ਸਾਰੇ ਜੀਓ ਵਰਤਣ ਵਾਲੇ ਲੋਕ ਹਨ ਤਾਂ ਸੰਭਵ ਹੈ ਸਪੀਡ ਘੱਟ ਜਾਵੇਗੀ। ਇਸ ਤੋਂ ਬਿਨਾਂ ਰਾਤ ਦਿਨ ਦਾ ਕਾਫੀ ਫਰਕ ਹੁੰਦਾ ਹੈ, ਕਿਉਂਕਿ ਰਾਤ ਦੇ ਸਮੇਂ ਘੱਟ ਲੋਕ ਵਰਤਦੇ ਹਨ, ਸਪੀਡ ਵੱਧ ਜਾਂਦੀ ਹੈ, ਦਿਨ ਸਮੇਂ ਜ਼ਿਆਦਾ ਲੋਕ ਵਰਤਦੇ ਹਨ ਤਾਂ ਸਪੀਡ ਵੰਡੀ ਜਾਂਦੀ ਹੈ। ਇੱਕ ਗੱਲ ਹੋਰ ਕਿ ਜਿਵੇਂ ਤੁਸੀਂ ਗੂਗਲ ਡੋਟ ਕੌਮ ਨੂੰ ਖੋਲ੍ਹਣ ਦਾ ਯਤਨ ਕੀਤਾ ਤਾਂ ਗੂਗਲ ਦਾ ਸਰਵਰ ਇੰਡੀਆ ਤੋਂ ਬਾਹਰ ਹੋਣ ਕਰਕੇ ਟੀ ਆਰ ਵਨ ਵਿੱਚੋਂ ਦੀ ਜਾਵੇਗਾ, ਤੇ ਜੇਕਰ ਤੁਸੀਂ ਇੰਡੀਆ ਦੀ ਵੈਬਸਾਈਟ ਇੰਡੀਆ 'ਚ ਹੀ ਵਰਤਦੇ ਹੋ, ਜਿਵੇਂ ਫਲਿੱਪਕਾਰਟ, ਐਮਾਜ਼ੋਨ ਡੋਟ ਕੌਮ, ਇਹਨਾਂ ਦੇ ਸਰਵਰ ਇੰਡੀਆ 'ਚ ਹੀ ਬਣਾ ਕੇ ਰੱਖੇ ਆਪਣੇ, ਤਾਂ ਸਬਮਰੀਨ ਕੇਬਲ ਤੱਕ ਟ੍ਰੈਫਿਕ ਜਾਣ ਦੀ ਲੋੜ ਹੀ ਨਹੀਂ ਪੈਂਦੀ। ਇਸ ਤੋਂ ਇਲਾਵਾ ਜੇਕਰ ਤੁਸੀਂ ਪ੍ਰੋਕਸੀ ਵਰਤੋਗੇ ਤਾਂ ਪ੍ਰੋਕਸੀ ਪਹਿਲਾਂ ਤੁਹਾਨੂੰ ਲੈ ਕੇ ਜਾਵੇਗੀ ਯੂ ਐਸ ਏ, ਤਾਂ ਫਿਰ ਇੰਡੀਆ ਵਾਲੇ ਸਰਵਰ ਤੱਕ। ਇਸੇ ਕਰਕੇ ਕਹਿੰਦੇ ਹਨ ਪ੍ਰੋਕਸੀ ਵਰਤਣ ਨਾਲ ਸਪੀਡ ਘੱਟ ਜਾਂਦੀ ਹੈ। ਹੁਣ ਇੰਡੀਆ 'ਚ ਇੱਕ ਸਿਸਟਮ ਬਣਾ ਕੇ ਰੱਖਿਆ ਹੋਇਆ ਹੈ ਨੈਕਸੀ। ਇੰਡੀਆ ਦੇ ਜਿੰਨੇ ਵੀ ਸਰਵਰ ਹਨ ਸਾਰਿਆਂ ਨੂੰ ਮਿਲਾ ਕੇ ਇਹ ਵੈਬਸਾਈਟ ਬਣਾ ਦਿੱਤੀ ਗਈ ਹੈ। ਹੁਣ ਦੇਖੋ, ਜੇਕਰ ਇੰਡੀਆ ਤੋਂ ਇੰਡੀਆ 'ਚ ਹੀ ਟ੍ਰੈਫਿਕ ਘੁਮਾਉਣਾ ਹੈ ਤਾਂ ਬਾਹਰ ਕਿਉਂ ਲੈ ਕੇ ਜਾਣਾ? ਕਿਉਂਕਿ ਜਿਵੇਂ ਆਧਾਰ ਕਾਰਡ ਦਾ ਡਾਟਾ ਹੈ, ਹੋਰ ਸਰਕਾਰੀ ਵੈਬਸਾਈਟਾਂ ਨੇ, ਉਹਨਾਂ ਨੂੰ ਜੇਕਰ ਸਬਮਰੀਨ ਰਾਹੀਂ ਕਨੈਕਟ ਕਰਾਂਗੇ ਤਾਂ ਸਿਕਿਉਰਿਟੀ ਜਾਂ ਪ੍ਰਾਈਵੇਸੀ ਨੂੰ ਖਤਰਾ ਹੋ ਸਕਦਾ ਹੈ। ਇਸੇ ਕਰਕੇ ਹੀ ਇਹਨਾਂ ਦੇ ਸਰਵਰ ਇੰਡੀਆ 'ਚ ਹੀ ਬਣਾ ਦਿੱਤੇ ਜਾਂਦੇ ਹਨ, ਕਿਉਂਕਿ ਜੇਕਰ ਅਜਿਹੀਆਂ ਵੈਬਸਾਈਟਾਂ ਦਾ ਟੈਫ ਟੈਰਿਫ ਸਬਮਰੀਨ ਵਿੱਚੋਂ ਦੀ ਜਾਵੇਗਾ ਤਾਂ ਬਾਹਰਲੇ ਸਰਵਰ ਰਾਹੀਂ ਵਾਪਸ ਆਵੇਗਾ, ਤਾਂ ਹੋਰ ਲੋਕਾਂ ਨੂੰ ਵੀ ਪਤਾ ਲੱਗ ਜਾਵੇਗਾ ਅੱਗੇ ਕੀ ਆ ਜਾ ਰਿਹਾ ਹੈ। ਇਸੇ ਕਰਕੇ ਇੰਡੀਆ ਦੇ ਸਰਵਰ ਅਤੇ ਸਾਰੇ ਛੋਟੇ-ਛੋਟੇ I S P ਨੂੰ ਮਿਲਾ ਕੇ ਬਣਾ ਦਿੱਤਾ ਗਿਆ ਹੈ ਇੱਕ ਪਲੇਟਫਾਰਮ, ਯਾਨੀ ਨਿਕਸੀ। ਨਿਕਸੀ ਤੇ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੱਥੋਂ ਦੀ ਕਿੰਨਾ ਟੈਰਿਫ ਜਾਂਦਾ ਹੈ। ਇੱਥੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਇਸ ਸਮੇਂ ਕਿੰਨੇ ਜੀ ਬੀ ਡਾਟਾ ਪਰ ਸੈਕਿੰਡ ਦੀ ਪੋਰਟ ਤਾਂ ਮੁੰਬਈ ਵਿੱਚੋਂ ਚੱਲ ਰਹੀ ਹੈ। ਇੰਡੀਆ ਦੇ ਕੁੱਲ ਡਾਟੇ ਦਾ ਅੱਸੀ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਡਾਟਾ ਮੁੰਬਈ ਦੀ ਸਬਮਰੀਨ ਕੇਬਲ ਵਿੱਚੋਂ ਦੀ ਜਾਂਦਾ ਹੈ। ਇੱਥੇ ਪੂਰੀ ਡਿਟੇਲ ਨਾਲ ਦੱਸਿਆ ਗਿਆ ਹੈ ਕਿ ਕਿੰਨੇ ਵਜੇ ਕਿੰਨੀ ਰਫ਼ਤਾਰ ਨਾਲ ਡਾਟਾ ਇਹਨਾਂ ਪੁਆਇੰਟਾਂ ਵਿੱਚੋਂ ਦੀ ਲੰਘਿਆ। ਹੁੰਦਾ ਕੀ ਆ ਵੀ ਕਈ ਵਾਰ ਸਪੀਡ ਇੱਕਦਮ ਘੱਟ ਹੋ ਜਾਂਦੀ ਹੈ, ਤਾਂ ਇਹਦਾ ਮਤਲਬ ਕੋਈ ਕੋਈ ਕੇਬਲ, ਹੁਣ ਜੇਕਰ ਕੇਬਲ ਕੱਟੀ ਗਈ ਤਾਂ ਇਹਦਾ ਮਤਲਬ ਇੰਟਰਨੈਟ ਵੀ ਬੰਦ ਹੋ ਸਕਦਾ ਹੈ, ਕਿਉਂਕਿ ਇੰਟਰਨੈਟ ਤਾਂ ਕੇਬਲ ਨਾਲ ਹੀ ਚੱਲਦਾ। ਇਸ ਦੇ ਹੱਲ ਵਾਸਤੇ ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਬੈਕਅਪ ਬਣਾ ਕੇ ਰੱਖਦੀਆਂ। ਮੰਨ ਲਓ ਜੋ ਚੀਜ਼ ਸਿੱਧੀ ਮੁੰਬਈ ਤੋਂ ਯੂ ਐਸ ਏ ਰਾਹੀਂ ਜਾਣੀ ਸੀ, ਉਹ ਚੇਨਈ ਜਾਂ ਕੋਚੀ ਤੋਂ ਕਿਸੇ ਹੋਰ ਰੂਟ ਰਾਹੀਂ ਭੇਜ ਦੇਣਗੇ, ਪਰ ਭੇਜਣਗੇ ਜ਼ਰੂਰ। ਤਾਂ ਦੋਸਤੋ, ਇਹ ਸਾਰੀਆਂ ਚੀਜ਼ਾਂ ਮੈਨੇਜ ਰੱਖਣੀਆਂ ਪੈਂਦੀਆਂ ਹਨ ਤੇ ਸਭ ਕੁਝ ਸਾਫਟਵੇਅਰ ਰਾਹੀਂ ਮੈਨੇਜ ਹੁੰਦਾ ਹੈ। ਬਸ ਦੋਸਤੋ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਤਾਂ ਸਿਰਫ ਇੰਟਰਨੈਟ ਵਰਤਣਾ ਹੈ। ਕੋਈ ਕੁਝ ਵੀ ਕਹੇ, ਬਸ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਾ ਦਿੱਤਾ ਜਾਵੇਗਾ। ਸੋ ਦੋਸਤੋ, ਸੱਚੋ ਸੱਚ ਦੱਸੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਤਾਂ ਸਾਡੇ ਚੈਨਲ Educated Kisan ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅੱਗੇ ਤੋਂ ਅਜਿਹੀਆਂ ਹੀ ਹੋਰ ਵੀਡੀਓ ਪੰਜਾਬੀ ਵਿੱਚ ਬਣਾਉਣ ਦਾ ਹੌਸਲਾ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।